ਇਲੈਕਟ੍ਰੋਨਿਕਸ ਤੇ ਪ੍ਰੈਸ ਮੀਡੀਆ ਤੋਂ ਸਾਡੇ ਵੀਰ ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਸੋਹਲ ਜਗੀਰ ਵਿਖੇ ਬਹੁਤ ਸ਼ਾਨਦਾਰ ਛਿੰਝ ਹੋ ਰਹੀ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਦਾ, ਉਹਨਾਂ ਦਾ ਇਸ ਛਿੰਝ ਬਾਰੇ ਕੀ ਕਹਿਣਾ। ਹਾਂਜੀ ਹਾਂ।
ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ Pure Punjab Headline ਵਾਲਿਆਂ ਦਾ। ਇਹ ਸਾਡਾ ਛਿੰਝ ਮੇਲਾ ਅਠਾਰਾਂ ਮਾਰਚ ਦਾ ਹਰੇਕ ਸਾਲ ਮਨਾਇਆ ਜਾਂਦਾ ਹੈ ਜੀ, ਤੇ ਇਹ ਸਾਡੇ ਨਗਰ ਵਾਸੀਆਂ ਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਾਰਾ ਕੁਝ ਇੱਥੇ ਅਰੇਂਜਮੈਂਟ ਕੀਤੇ ਜਾਂਦੇ ਆ ਜੀ। ਤੇ ਸਾਡੇ ਜੋ ਵੀ ਇੱਥੇ ਪਹਿਲਵਾਨ ਆ ਰਹੇ ਆ, ਅਸੀਂ ਸਾਰਿਆਂ ਦਾ ਸਵਾਗਤ ਕਰਦੇ ਆ। ਸਾਡੇ ਵੀਹ ਅਖਾੜੇ ਸੱਦੇ ਹੋਏ ਆ ਇਸ ਵਾਰ ਕਿ ਜੇ ਸ਼ਿਰਕਤ ਕਰਦੇ ਆ, ਇੱਥੇ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਉਹਨਾਂ ਦਾ। ਤੇ ਅਗਲੀ ਵਾਰ
ਜੇ ਬਾਈ ਜੀ ਗੱਲ ਕਰੀਏ, ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪ੍ਰਬੰਧ ਹੁੰਦੇ ਨੇ। ਜੇ ਗੱਲ ਕਰੀਏ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ? ਇਲਾਕੇ ਦੀ ਵੱਡੀ ਛਿੰਝ ਮੰਨੀ ਗਈ ਹੈ ਪਿੰਡ ਸੋਹਲ ਜਗੀਰ ਦੀ।
ਧੰਨ ਧੰਨ ਬਾਬਾ ਲੱਖਦਾਤਾ ਪੀਰ ਦੀ ਯਾਦ ਨੂੰ ਸਮਰਪਿਤ ਸਾਲਾਨਾ ਛਿੰਝ ਮੇਲਾ, ਜੋ ਕਿ ਹਰ ਸਾਲ ਪੰਜ ਚੇਤ ਨੂੰ ਮਨਾਇਆ ਜਾਂਦਾ ਹੈ ਪਿੰਡ ਸੋਹਲ ਜਗੀਰ ਦੇ ਵਿੱਚ, ਜਿਸ ਵਿੱਚ ਐਨ ਆਰ I ਵੀਰਾਂ ਦਾ ਵੱਡਾ ਯੋਗਦਾਨ ਹੁੰਦਾ ਹੈ। ਇਸ ਵਾਰ ਵੀ ਐਨ ਆਰ I ਵੀਰਾਂ ਨੇ ਵੱਧ ਚੜ੍ਹ ਕੇ ਸਾਡੇ ਇਸ ਮੇਲੇ ਨੂੰ ਅ, ਸਹਿਯੋਗ ਦਿੱਤਾ ਆ। ਐਨ ਆਰ I ਵੀਰ ਜਿੱਥੇ ਸਹਿਯੋਗ ਦਿੰਦੇ ਨੇ, ਨਾਲ ਨਾਲ ਪਿੰਡ ਵਾਸੀ ਵੀ ਆਪਣਾ ਅ, ਭਰਪੂਰ ਯੋਗਦਾਨ ਇਸ ਮੇਲੇ ਵਿੱਚ ਪਾਉਂਦੇ ਨੇ। ਇਸ ਮੇਲੇ ਵਿੱਚ ਇਸ ਵਾਰ ਭੁਪਿੰਦਰ ਅਜਨਾਲਾ ਅਤੇ ਆਪਣੇ ਮਿਰਜ਼ਾ ਐਰਾਨ ਦੇ ਵਿੱਚ ਅ, ਜੋ ਪਹਿਲ ਪਟਕੇ ਦੀ ਪਹਿਲੇ ਨੰਬਰ ਦੀ ਕੁਸ਼ਤੀ ਰੱਖੀ ਗਈ ਹੈ, ਉਸ ਦਾ ਪ੍ਰਾਈਜ਼ ਇੱਕ ਲੱਖ ਪਝੱਤਰ ਹਜ਼ਾਰ ਜੋ ਸਰਦਾਰ ਸੰਦੀਪ ਸਿੰਘ ਯੂ ਐਸ ਏ ਅਤੇ ਉਹਨਾਂ ਦੇ ਬ੍ਰਦਰ ਲਾਡੀ ਭਾਜੀ, ਜੋ ਕਿ ਹਰੇਕ ਸਾਲ ਅ, ਪਟਕੇ ਦੀ ਪਹਿਲੇ ਨੰਬਰ ਦੀ ਕੁਸ਼ਤੀ ਨੂੰ ਸਪਾਂਸਰ ਕਰਦੇ ਨੇ, ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਪਟਕੇ ਦੀ ਦੂਜੇ ਨੰਬਰ ਦੀ ਕੁਸ਼ਤੀ ਸਰਦਾਰ ਅਮਰੀਕ ਸਿੰਘ ਖੂਹ ਵਾਲੇ, ਨਵ ਸੋਹਲ ਯੂ ਐਸ ਏ ਅਤੇ ਕਰਨ ਸੋਹਲ ਯੂ ਐਸ ਏ ਵੱਲੋਂ ਇਹ ਕੁਸ਼ਤੀ ਸਪਾਂਸਰ ਕੀਤੀ ਗਈ ਹੈ। ਅਸੀਂ ਅਹ, ਪ੍ਰਬੰਧਕ ਕਮੇਟੀ ਇਹਨਾਂ ਵੀਰਾਂ ਦਾ ਖਾਸ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਇਹ- ਇਸ ਮੇਲੇ ਨੂੰ ਕਾਮਯਾਬ ਕਰਨ ਲਈ ਇੰਨਾ ਵੱਡਾ ਯੋਗਦਾਨ ਪਾਇਆ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਹੈ। ਪਟਕੇ ਦੀ ਦੂਜੀ ਕੁਸ਼ਤੀ ਦਾ ਇਨਾਮ ਹੈਗਾ ਇੱਕ ਲੱਖ ਇਕੱਤੀ ਹਜ਼ਾਰ ਰੁਪਏ।
ਜੇ ਗੱਲ ਕਰੀਏ ਪਟਕੇ ਦੀਆਂ ਕੁਸ਼ਤੀਆਂ ਦੇਖਣ ਨੂੰ ਮਿਲਣਗੀਆਂ ਅੱਜ ਬਹੁਤ ਸ਼ਾਨਦਾਰ, ਕਿਹੜੇ ਪਹਿਲਵਾਨਾਂ ਵਿੱਚ ਦੇਖਣ ਨੂੰ ਮਿਲਣਗੀਆਂ?
ਇਹ ਪਟਕੇ ਦੀ ਕੁਸ਼ਤੀ ਤੋਂ ਇਲਾਵਾ ਸਾਡੇ ਇਸ ਛਿੰਝ ਮੇਲੇ ਵਿੱਚ ਤਕਰੀਬਨ ਵੀਹ ਅਖਾੜੇ ਸੱਦਾ ਪੱਤਰ ਰਾਹੀਂ ਸੱਦੇ ਗਏ ਨੇ। ਉਹ ਸਰਦਾਰ ਆਪਣੇ ਭੀਮਾ ਭਲਵਾਨ ਜੀ, ਜੋ ਅ, ਪੁਰਾਤਨ ਇਸ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਵੱਲੋਂ ਇਹ ਸਾਰਾ ਮੈਨੇਜ ਕੀਤਾ ਜਾ ਰਿਹਾ। ਉਹਨਾਂ ਦੀ ਰਹਿਨਮਾਈ ਹੇਠ ਅ, ਜੋ ਇਹ ਅਖਾੜੇ, ਉਹਨਾਂ ਦਾ ਪ੍ਰਬੰਧ ਅ, ਭੀਮਾ ਭਲਵਾਨ ਜੀ ਵੱਲੋਂ ਕੀਤਾ ਗਿਆ। ਨੌਜਵਾਨੀ ਨੂੰ ਸਿੱਧੇ ਰਾਹ ਪਾਉਣ ਲਈ ਤੇ ਨਸ਼ਿਆਂ ਤੋਂ ਬਚਾਉਣ ਲਈ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਖੇਡਾਂ ਦਾ ਪ੍ਰਫੁੱਲਤ ਹੋਣਾ ਬਹੁਤ ਜ਼ਰੂਰੀ ਆ।
ਤੇ ਅਸੀਂ ਅਪੀਲ ਕਰਦੇ ਹਾਂ ਵੀ ਹਰੇਕ ਪਿੰਡ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ। ਇਹੀ ਮੈਸੇਜ ਹੈ ਵੀ ਨਸ਼ੇ ਤਿਆਗ ਕੇ ਗਰਾਊਂਡ ਨੂੰ ਅਪਣਾਈਏ ਤੇ ਗਰਾਊਂਡ ਨੂੰ ਆਪਣਾ ਪਹਿਲਾ ਪਿਆਰ ਮੰਨੀਏ, ਗਰਾਊਂਡ ਵਿੱਚ ਆਣ ਕੇ ਮਿਹਨਤ ਕਰੀਏ ਤੇ ਨਸ਼ੇ ਆਪਣੇ ਦੂਰ ਆਪਣੇ ਆਪ ਹੋ ਜਾਣਗੇ।
ਬਾਤਾਂ ਅੱਜ ਸੋਹਲ ਜਗੀਰ ਚ ਦੀਪ ਸਿੰਘ ਜੀ U S A, brother Ladi U S A, ਸਾਨੂੰ ਸਵਰਗਵਾਸੀ ਦਰਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ ਅੱਜ ਦੀ ਇਹ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂ ਤੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਪੁੱਤ ਭਲਵਾਨ ਮਾਰੇ ਡੰਡ ਬੈਠਕਾ, ਮੱਲੋ ਮੱਲੀ ਆ ਬਾਪੂ ਦੀ ਮੁੱਛ ਕੱਢਦੀ, ਉਮਰ ਲੰਮੇਰੀ ਹੁੰਦੀ ਲੋਕ ਤੱਥ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਰਾਜਾ ਖੇਲਾ ਨਵੇਂ ਪਿੰਡ ਵਾਲਾ ਲਿਖਦਾ, ਗੱਲ ਸਿੱਧੀ ਵੱਜਦੀ ਟਿਕਾਣੇ ਮਿੱਤਰੋ, ਕਿ ਜ਼ਿੰਦਗੀ 'ਚ ਹੌਸਲਾ ਕਦੇ ਨਾ ਛੱਡੀਏ, ਕਦੇ ਛੱਡੀਏ ਨਾ ਯਾਰ ਪੁਰਾਣੇ ਮਿੱਤਰੋ। ਅੱਜ ਪ੍ਰਦੀਪ ਭਾਈ ਦਾ ਧੰਨਵਾਦ ਹੈ, ਨਾਲ ਸਾਰੇ ਮਿੱਤਰਾਂ ਨੇ ਬਹੁਤ ਵੱਡਾ ਪਿਆਰ ਦਿੱਤਾ ਹੈ। ਛੋਟੀ
ਕਾਲਾ ਸੰਘਿਆ। ਆਓ ਦੂਸਰੇ ਪਾਸੇ ਬਾਬਾ ਜਿਹੜਾ ਐਂਗਲ ਜਿਵੇਂ ਨਿਕਲਦੀ ਹੈ ਰਡਾਰ। ਵਾਹ, ਮੈਂ ਜੇ ਗੱਲ ਕਰੀਏ ਕਾਲਾ ਸੰਘਿਆ ਵਾਲਾ ਸਲਮਾਨ ਬਹੁਤ ਹੀ ਸਿਰੇ ਦਾ ਮਲਬੂਤ ਜਿਹੜਾ ਚੱਲ ਰਿਹਾ ਹੈ। ਦੋਨੋਂ ਕੁਸ਼ਤੀਆਂ ਕੰਟੀਨਿਊ ਜਾਰੀ ਹੈ, ਵੱਡੀ ਤੋਂ ਵੱਡੀ ਚੀਜ਼ ਆ ਰਹੀ ਹੈ। ਹਾਂਜੀ, ਵਾਹ, ਬਹੁਤ ਹੀ ਸਿਰੇ ਦਾ ਮਲਬੂਤ ਚੱਲ ਰਿਹਾ ਹੈ। ਤਿੰਨ ਤਿੰਨ ਕੁਸ਼ਤੀਆਂ, ਦੋ ਦੋ ਕੁਸ਼ਤੀਆਂ। ਵਾਹ, ਵੱਡਾ ਵੱਡਾ ਧੰਨਵਾਦ ਹੈ ਸਾਡੇ ਭਰਾਵਾਂ ਦਾ ਜਿਨ੍ਹਾਂ ਨੇ ਅੱਜ ਦੀ ਕੁਸ਼ਤੀ ਦੰਗਲ ਨੂੰ ਵੱਡੇ ਜੋ ਚੱਲ ਰਿਹਾ ਹੈ। ਉਹ ਰੇਲ ਗੱਡੀ ਵਾਲੇ ਭਰਾ ਵੀ ਪੁੱਜੇ ਹੋਏ ਆ, ਉਹਨਾਂ ਭਰਾਵਾਂ ਦੀ ਵੱਡਾ ਧੰਨਵਾਦ ਹੈ, ਉਹ ਵੀ ਕਰਤਾ।
ਮੇਰੇ ਭਰਾ ਸਾਡਾ ਪਡੋਰੀ ਵਾਲਾ ਬਾਸਬ ਹੋ ਜਾਓ ਸਾਈਡ ਤੇ, ਬਾਲ ਸਾਹਮਣੇ।
ਵਾਹ, ਕਿ ਜੱਦੋ ਜਹਿਦ ਥੋੜੀ ਅੰਤ ਹੋ
ਜਾਗੜ ਇੱਕ ਨੰਬਰ ਦੇ ਦੋਨਾਂ ਮੱਲਾਂ ਦਾ ਗੇੜਾ ਲਵਾ ਦੀ ਪ੍ਰਦੀਪ ਭਾਜੀ।
ਵਾਹ, ਉਧਰ ਸੋਨੂ ਕੰਗ ਪੀਏ ਸਾਹਿਬ ਸੁਖਰਾਂ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਹੁੰਦਾ ਹੈ ਔਰ ਗੁਰਦੀਪ ਪਹਿਲਵਾਨ ਜੀ ਉਹਨਾਂ ਦਾ ਲਖਤੇ ਜਿਗਰ ਹਰਸ਼ ਅੱਜ ਕੱਲ ਪਹਿਲਵਾਨੀ ਕਰਦਾ ਪੰਜ ਪੀਰੀ ਦਰਬਾਰ। ਐਨ ਜੇ ਗੱਲ ਕਰੀ ਬਾਬਾ ਦੀਪਾ ਜੀ ਕੋਲ, ਉਧਰ ਛਾਬੜਾ ਸਾਹਿਬ ਇਸ ਏਰੀਏ ਦੇ ਨਿਧੜਕ ਪੱਤਰਕਾਰਾਂ ਦੇ ਵਿੱਚ ਨਾਮ ਹੈ, ਇਲੈਕਟ੍ਰੋਨਿਕਸ ਪ੍ਰੈਸ ਮੀਡੀਆ ਤੋਂ ਸਾਡੇ ਭਰਾ ਪੁੱਜੇ ਹੋਏ ਆ, ਉਹਨਾਂ ਦਾ ਵੀ ਵੱਡਾ welcome ਆਖਦੇ ਆ ਸਾਡੇ ਛਾਬੜਾ ਸਾਹਿਬ, ਜਿਨ੍ਹਾਂ ਦੇ ਖੇਡ ਮੇਲੇ ਪੰਜਾਬ ਚੈਨਲ ਵੀ ਜਿਹੜੇ ਐਨ ਜੇ ਗੱਲ ਕਰੀ ਰਨ ਹੁੰਦੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਆ। ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਹੀ ਸਿਰੇ ਦੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ।
ਲਾ ਚੋਟੀ ਦਾ ਦੰਗਲ ਅੱਜ ਸੋਹਲ ਜਗੀਰ ਦੀ ਧਰਤੀ ਦੇ ਵਿੱਚ ਰੌਣਕਾਂ ਲੱਗੀਆਂ ਨੇ। ਆਓ ਜੀ, ਤਿੰਨ ਨੰਬਰ ਝੰਡੀ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ, ਸਿਰੇ ਦੀ ਟੱਕਰ ਹੈ। ਇੱਕ ਪਾਸੇ ਹੈਪੀ ਪਹਿਲਵਾਨ ਜੀ ਨਾਲ ਹੱਥ ਖੜਾ ਕਰਿਓ, ਕਾਲੇ ਰੰਗ ਦੀ ਗੈਂਜ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੂਸਰੇ ਪਾਸੇ ਹਰਸ਼ ਬਾਬਾ ਫਲਾਈ, ਬਾਬਾ ਦੀਪਾ ਜੀ ਉਹਨਾਂ ਦੇ ਖਾੜੇ ਦਾ ਮੱਲ ਹੈ। ਜੱਗਾ ਸਾਡਾ ਭਰਾ ਕਾਈ ਨੌਰੀਆ ਪੁੱਜਿਆ, ਉਹਨਾਂ ਦੇ ਖਾੜੇ ਦਾ ਮੱਲ ਹੈ। ਸਿੱਖ ਸਰਦਾਰ ਗੱਭਰੂ ਗੁਰਦੀਪ ਪਹਿਲਵਾਨ ਜੀ, ਉਹਨਾਂ ਨੇ ਆਪ ਕਹਿੰਦੇ ਟੱਕਰਾਂ ਗੋਕਰਾਂ ਦੇ ਵਿੱਚ ਨਾਮ ਨਾਲ ਵੱਡਾ ਕਮਾਇਆ। ਸਿੱਖ ਸਰਦਾਰ ਗੱਭਰੂ ਹੈ ਕਿ ਮਹਾਂਵਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਇਆ, ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ।
ਵੱਡੀ ਮੱਲ ਕਰਦੇ ਆ ਮਿਰਜ਼ਾ ਪਹਿਲਵਾਨ, ਮਿਰਜ਼ਾ ਪੁਲਿਸ ਕਮਿੰਗ ਦਾ ਬਹੁਤ ਹੀ ਵੱਡਾ ਧੰਨਵਾਦ ਹੈ ਬਾਈ ਪਰਮਿੰਦਰ ਯੂ ਐਸ ਏ।
ਉੱਥੇ ਵੱਡਾ ਧੰਨਵਾਦ ਹੈ ਬਾਈ ਨਵ ਯੂ ਐਸ ਏ ਤੇ ਬਾਈ ਪਵਨਦੀਪ ਪੁਰਤਗਾਲ। ਇਹਨਾਂ ਪੰਜਾਬੀ ਵੱਲੋਂ ਤਾਂ ਵੱਡੇ ਮਾਣ ਕਰਦੇ ਆ। ਬਹੁਤ ਬਹੁਤ ਰੇੜੀਆਂ, ਬਹੁਤ ਬਹੁਤ ਧੰਨਵਾਦ ਹੈ ਬਾਈ ਨਵ ਯੂ ਐਸ ਏ, ਪਵਨਦੀਪ ਪੁਰਤਗਾਲ। ਮਿਲਦਾ ਇੱਕ ਆਜੋ ਕਿਰਾ ਫਰਾ ਪਾਸ਼ਾ ਦੇ ਵਿੱਚ ਜਲਦੀ ਦੇ ਨਾਲ।
ਬੇਨਤੀ ਕਰਦੇ ਆ, ਬਾਤ ਟਾਪ ਦੀ ਕੁਸ਼ਤੀ ਜਾਰੀ ਹੈ। ਇੱਕ ਪਾਸੇ ਕਹਿੰਦੇ ਹੈਪੀ ਜਨਾਬ, ਪਰਲੇ ਪਾਸੇ ਹੈ, ਪਰਲੇ ਪਾਸੇ ਹਰਸ਼ ਪਹਿਲਵਾਨ ਜੀ ਬਾਬਾ ਫਲਾਈ। ਇਧਰ ਆ ਜਾਓ ਜੀ, ਇਧਰ ਪਿੱਛੇ ਜਾਣੇ ਕਰਕੇ ਕਲੀਅਰ ਨਹੀਂ ਹੋ ਆਪੇ ਇਦਾਂ ਹੈ। ਬਿਲਕੁਲ ਕਰਨਲਜੀਤ ਸਿੰਘ ਜੀ ਝੰਡੇ, ਅਵਤਾਰ ਸਿੰਘ ਜੀ ਰੁੜਕੀਆ, ਬੀਬੀ ਕਸ਼ਮੀਰ ਸਿੰਘ, ਬੀਬੀ ਕਸ਼ਮੀਰ ਕੌਰ ਜੀ ਦਾ ਪਰਿਵਾਰ ਆਉਂਦੇ ਜੀ। ਫੋਟੋ ਜਿਹੜੀ ਹੋ ਰਹੀ ਹੈ ਸਾਡੇ ਸੰਦੀਪ ਸਿੰਘ ਜੀ U S A, brother Ladi U S A, ਸਨ ਸਵਰਗਵਾਸੀ ਦਰਸ਼ਨ ਸਿੰਘ ਜੀ ਦਾ।
ਅਖਾੜੇ ਤੇ ਬੈਠੇ ਤੁਸੀਂ ਉਹਨਾਂ ਨੂੰ ਨਾਲ ਹੀ ਸਰੋਪੇ ਭੇਟ ਕਰ ਦਿਓ। ਧੰਨਵਾਦ।
ਬਹੁਤ ਸ਼ੁਕਰੀਆ ਸਾਡੇ ਮੇਲਿਆਂ ਦੀ, ਕਿਉਂਕਿ ਬਹੁਤ ਵੱਡਾ ਉਪਰਾਲਾ।
ਦੇਖਣਾ ਭੇਡਾਂ ਬੱਕਰੀਆਂ ਦਾ, ਆਹ ਦੇਖਣ ਵਾਲੇ ਤਾਂ ਸਾਨਾਂ ਦੇ ਢੇਰ ਹੁੰਦੇ। ਤਾਂ ਸੋਨੂ ਸੋਹਲ, ਮਾਨੂ ਯੂਐਸਏ, ਜੱਗਾ ਸਾਧੂ ਸੋਹਲ, ਬਲਵਿੰਦਰ ਵੀਰੇ ਦਾ ਤੇ ਜੱਸੂ ਸੋਹਲ, ਜਿਹੜਾ ਭਲਵਾਨ ਕੁਸ਼ਤੀ ਦੇ ਵਿੱਚ ਜਿੱਤੇ ਨਾਲ ਮਿਹਨਤ ਦੇ ਜਿੱਤ ਮਿਲਦੀ ਹੈ, ਜਿੱਤ ਹੀ ਸਫਲਤਾ ਦੀ ਜੜ ਹੁੰਦੀ। ਇਧਰ ਪਿੰਡਾ ਸਾਹਮਣਾ ਤਿੰਨ ਸੌ ਪੈਂਹਠ ਦੇ ਔਰ ਔਰ ਦੁਨੀਆ ਨੂੰ ਚੱਕ ਪੈਂਦਾ ਨਜ਼ਾਰਾ ਫੁੱਲ ਆਉਂਦਾ। ਅੱਜ ਦਾ ਮੇਲਾ ਖੇਡ ਕੁਸ਼ਤੀ ਲੱਗਦੀ ਹੈ। ਐ ਜੇ ਗੱਲ ਕਰੀਏ ਸਾਡੇ ਵੀਰ ਆ, ਅੱਜ ਦੇ ਕੁਸ਼ਤੀ ਦੰਗਲ ਦੇ ਵੱਡੇ ਸਪਾਂਸਰ ਹੈ ਬਾਈ ਸੰਦੀਪ ਯੂ ਐਸ ਏ, ਇਹਨਾਂ ਵੱਲੋਂ ਵੱਡੇ ਸਪਾਂਸਰ। ਕਿਹਨੂੰ ਲੱਗੂਗਾ ਤਾਲਾ? ਇਹ ਸਮੇਂ ਦੀਆਂ ਗੱਲਾਂ ਕਿ ਨਾ ਰੁਕਦਾ ਨਾ ਥੱਕਦਾ, ਬੜੀ ਤੇਜ਼ ਦੀ ਰਫਤਾਰ ਰਿਹਾ ਹੈ। ਆਹ ਲੱਤ ਫੜ ਕੇ ਵਾਹ ਵਾਹ,
ਬਾਲ ਪਹਿਲਵਾਨ ਜੀ ਬਾਬਾ ਫਲਾਈ ਦੇ ਬਣਾਈ ਯੂਪੀ ਦੇ ਦਰਮਿਆਨ ਉਹਨਾਂ ਤਾੜੀ ਮਾਰਦੇ ਨੇ।
ਵਾਹ, ਫੁੱਲ ਸਵਾਦ ਵੱਧ ਰਿਹਾ। ਅਮਰੀਕ ਸਿੰਘ ਜੀ ਖੂਹ ਯੂ ਐਸ ਏ ਗੱਲ ਕਰੀਏ ਤਾਲੁਕ ਉੱਤੇ ਤੇ ਦੁਨੀਆ ਦੇ ਜੇ ਕੋਈ ਗੱਲ ਚੱਲੂਗਾ ਆ ਬੱਲੇ ਪੱਟ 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 ਝਰਖਾ ਚਲਾਉਣ ਵਾਲੇ। ਆਹ ਗੱਲ ਹੋ ਗਈ ਆ, ਹਲੇ ਨਹੀਂ ਹਤਾਸ਼ ਹੋਇਆ
ਉਹਦੀ ਕਰਦੇ ਆ ਉਹਦੇ ਲਈ ਵੱਡੇ ਮਾਨ ਸਨਮਾਨ ਹੈ।
ਵਾਹ
ਕੀ ਚਾਰ ਰੁਪਏ ਦੇਣੇ ਆ ਹੁਣ ਕਿੱਧਰ ਕੀ ਬਣਦੀ ਗੱਲਾਂ ਸਮਝਦੀਆਂ ਕਰਦੇ ਕੀ ਬੱਲੇ ਬੱਲੇ।
ਹੈ। ਔਰ ਸਿਰੇ ਦੀਆਂ ਬਾਤਾਂ ਦੇਖੋ ਕੀ ਬਣਦਾ ਕੀ ਜੁੜਦਾ ਹੈ। ਔਰ ਬਹੁਤ ਹੀ ਸਿਰੇ ਦੀਆਂ ਕੁਸ਼ਤੀਆਂ ਅਮਰੀਕ ਸਿੰਘ ਜੀ ਖੂਹ ਵਾਲੇ ਨਾਲ ਸੋਹਲ ਯੂ ਐਸ ਏ।
ਆਪਣਾ ਕਰੇਗਾ ਹੁਣ ਟੋਜਨ ਪੈ ਗਿਆ, ਹੁਣ ਕਿੱਥੇ, ਹੁਣ ਕਿੱਥੇ ਟੋਜਨ ਪੈ ਗਿਆ?
ਵਾਹ ਵਾਹ ਵਾਹ,
ਹੁਣ ਤਾਂ ਜੀਭਾਂ ਕਢਾ ਕੇ ਛੱਡੂ, ਜੀਭਾਂ ਕਢਾ ਕੇ ਛੱਡੂ।
ਵਾਹ,
ਹੁਣ ਪੁੱਛ ਗਿਆ ਕੁਸ਼ਤੀ ਹੋਈ ਹੈ ਕਿ ਨਹੀਂ। ਦੇਖਿਓ ਮੱਲੋ, ਔਰਲੇ ਪਾਸੇ ਵੀ ਦੇਖਿਓ। ਸਾਰੇ ਦੇ ਮੁੰਡੇ ਨੇ ਕੰਧ ਤੇ ਕੁਸ਼ਤੀ ਆਰ ਪਾਰ। ਇਧਰ ਸ਼ਾਬਰਾ ਸਾਹਿਬ ਦਾ ਧੰਨਵਾਦ ਹੈ। ਆਓ ਜੀ, ਸਾਡੇ ਦਰਮਿਆਨ ਕਾਲੂ ਪਹਿਲਵਾਨ ਜੀ ਬਾਬਾ ਬਲਾਈ ਘੁੱਟ ਗਏ ਹੈ। ਦਿਲੋਂ ਸਰਕਾਰ ਸਾਰੀਆਂ ਸ਼ਖਸੀਅਤਾਂ ਦਾ ਉਹ ਪਹਿਲਵਾਨ ਸਾਹਿਬ ਰੇਤਾ ਦੇ ਨਾਲ। ਆਓ ਅਗਲਾ ਇੱਕ ਪਹਿਲਵਾਨ ਜੀ ਦੂਸਰੇ ਗਾਣਾ ਮੰਨ ਲਿਆ ਹੈ, ਐਨ ਸਿਰੇ ਦੀ ਟੱਕਰ ਹੋਣੀ ਹੈ। ਇਹ ਦੋ ਨੰਬਰ ਤੇ ਦੂਜੀ ਕੁਸ਼ਤੀ ਜਿਹਦੇ ਸਾਡੇ ਪਰਿਵਾਰਾਂ ਦੇ।